ਆ ਬਈ ਹੁਣੇ ਅਜੇ ਮਲਵਈ ਕਬੂਤਰ ਬੱਗਾ ਪਕੜਿਆ, ਬਹੁਤ ਚੰਗਾ ਕਬੂਤਰ ਆ। ਅੱਖ ਦਾ ਸ਼ੌਂਕ ਕਰੋ। ਹੁਣੇ ਸ਼ਾਮ ਦਾ ਵਕਤ ਹੈ, 4:30 ਵਜੇ ਦਾ ਹੋਣਾ ਵਕਤ। ਹੁਣੇ ਆ ਪਰ ਦਿਖਾਈ, ਪਰ ਥੱਲੇ ਆਹ ਪਰ ਜੋ ਵੀਰ ਜੀ ਇਹਦਾ, ਠੀਕ ਹੈ। ਦੂਜੇ ਬੰਨੇ ਦਿਖਾ, ਜਿਹੜੇ ਕਲਫ ਲੱਗੀ, ਆਹ ਕਲਫ ਲੱਗੀ ਜਿਹਦੇ, ਠੀਕ ਹੈ। ਆਹ ਜਿਹੜਾ ਹੁਣੇ ਅਜੇ ਆਇਆ ਇਹ। ਪਰ ਫੇਰ ਖੋਲ ਕੇ ਦਿਖਾਈ ਪੂਰਾ, ਪੰਜੇ ਦਿਖਾ ਦੇ। ਆਹ ਪੰਜੇ ਜਿਹਦੇ, ਠੀਕ ਹੈ ਜੀ। ਬਹੁਤ ਚੰਗਾ ਕਬੂਤਰ, ਲੈਂਥ ਵੇਖੋ ਕਬੂਤਰ ਦੀ, ਠੀਕ ਹੈ ਜੀ। ਬਹੁਤ ਚੰਗਾ ਕਬੂਤਰ। ਪਰ ਦਿਖਾਈ ਫਿਰ ਇੱਕ। ਆਹ ਪਰ ਜੇ ਇਹਦਾ, ਠੀਕ ਹੈ। ਪਰ ਵੇਖੋ ਕਿੱਡਾ ਤਗੜਾ ਇਹਦਾ, ਠੀਕ ਹੈ। ਇਹ ਕਬੂਤਰ ਚ ਹੁਣੇ ਅਜੇ ਆਇਆ ਹੈ। ਅੱਖ ਦਾ ਸ਼ੌਂਕ ਕਰੋ। ਹੁਣ ਤੁਹਾਨੂੰ ਛੱਡ ਕੇ ਦਿਖਾਉਂਦੇ ਆ ਜਾਲ ਦੇ ਵਿੱਚ। ਆਹ ਵੇਖੋ ਵੀਰ ਜੀ, ਹੁਣੇ ਫੜਿਆ ਕਬੂਤਰ, ਠੀਕ ਹੈ ਜੀ। ਪਿਓਰ ਮਲਵਈ ਕਬੂਤਰ ਜੀ ਵੀਰ ਜੀ, ਲੈਂਥ ਵੇਖੋ ਕਬੂਤਰ ਦੀ। ਹੁਣੇ ਅਜੇ ਆਇਆ, 4:30 ਵਜੇ ਡਿੱਗੇ ਆਣ ਕੇ। ਇੱਧਰ ਵੇਖੋ, ਤੇ ਆਇਆ ਕਬੂਤਰ ਕਿੰਨਾ ਜੀ, ਵੇਖੋ, ਵੇਖ ਲਓ ਪਾਣੀ ਕਿੰਨਾ ਪੀਤਾ। 15-20 ਮਿੰਟ ਬਾਅਦ ਚ ਆਪਾਂ ਮਤਲਬ ਪਾਣੀ ਪਿਆਉਣ ਲੱਗੇ ਹਾਂ, ਠੀਕ ਹੈ ਜੀ। ਬਹੁਤ ਚੰਗਾ ਕਬੂਤਰ ਹੈ ਮਲਵਈ ਕਬੂਤਰ ਵੀਰ ਜੀ, 4:30 ਵਜੇ ਗਿਰਿਆ ਜੀ, ਠੀਕ ਹੈ।